ਡਾਕਟਰ ਗੁਰਬਖਸ਼ ਸਿੰਘ ਭੰਡਾਲ ਦੀ ਰਚਨਾ ਕਰੈਬੀਅਨ ਟਾਪੂਆਂ ਦੀ ਸੈਰ। ਜਮਾਈਕਾ 'ਚ ਡਨ ਦਰਿਆ ਦੇ ਝਰਨੇ। ਸਮੁੰਦਰ ਵਿੱਚ ਦੋ ਰਾਤਾਂ ਤੇ ਇੱਕ ਦਿਨ ਗੁਜ਼ਾਰਨ ਤੋਂ ਬਾਅਦ ਸਾਡਾ ਸ਼ਿਪ ਸਵੇਰੇ ਅੱਠ ਵਜੇ ਜਮਾਈਕਾ ਦੇ ਸ਼ਹਿਰ ਫਾਲਮਾਊਥ ਦੀ ਕਰੂਜ਼ ਪੋਰਟ ਵਿਖੇ ਰੁਕਿਆ। ਇੱਥੇ ਜਹਾਜ਼ ਨੇ ਸ਼ਾਮ ਚਾਰ ਵਜੇ ਤੱਕ ਰੁਕਣਾ ਸੀ ਤੇ ਅਗਲੇ ਸਫ਼ਰ ਤੇ ਤੁਰ ਪੈਣਾ ਸੀ। ਸਾਡੇ ਬੱਚਿਆਂ ਦਾ ਮਨ ਸੀ ਕਿ ਇੱਥੋਂ ਕਾਰ ਤੇ ਦੋ ਕੁ ਘੰਟੇ ਦੀ ਦੂਰੀ ਤੇ ਡਨ ਦਰਿਆ ਦੇ ਝਰਨਿਆਂ ਦਾ ਨਜ਼ਾਰਾ ਦੇਖਿਆ ਜਾਵੇ। ਨਾਲ ਹੀ ਜਮੈਕਾ ਦੀਆਂ ਸੜਕਾਂ ਤੇ ਜਾਂਦਿਆਂ ਲੋਕਾਂ ਦੇ ਰਹਿਣ ਸਹਿਣ, ਸੜਕੀ ਆਵਾਜਾਈ ਤੇ ਚੌਗਿਰਦੇ ਨੂੰ ਨੇੜਿਓਂ ਦੇਖਿਆ ਜਾਵੇ। ਸਾਡੀ ਟੈਕਸੀ ਦਾ ਡਰਾਈਵਰ ਬਹੁਤ ਹੀ ਸਮਝਦਾਰ, ਮਿਲਣਸਾਰ ਅਤੇ ਮਦਦਗਾਰ ਸਾਬਤ ਹੋਇਆ, ਜਿਸ ਨੇ ਗੱਲਾਂ-ਗੱਲਾਂ ਵਿੱਚ ਆਪਣੇ ਦੇਸ਼, ਲੋਕਾਂ ਦੇ ਜੀਵਨ, ਇਸ ਦੀਆਂ ਰਹੁ ਰੀਤਾਂ, ਖਾਣ ਪੀਣ ਵਾਸਤੇ ਬਿਹਤਰ ਥਾਂ ਬਾਰੇ ਜਾਣਕਾਰੀ ਦਿੰਦਿਆਂ ਡਨ ਦਰਿਆ ਤੇ ਜਾਣ ਵੇਲੇ ਸਾਰਿਆਂ ਦਾ ਜੀ ਲਾਈ ਰੱਖਿਆ। ਦਰਅਸਲ ਜਮਾਈਕਾ ਇੱਕ ਕੈਰੇਬੀਅਨ ਟਾਪੂ ਹੈ, ਕੁਦਰਤੀ ਖਣਿਜਾਂ ਨਾਲ ਭਰਪੂਰ। ਸਾਰਾ ਸਾਲ ਮੌਸਮ ਗਰਮ ਹੀ ਰਹਿੰਦਾ ਹੈ, ਇਸ ਲਈ ਚਾਰੇ ਪਾਸੇ ਹਰਿਆਵਲ ਹੀ ਰਹਿੰਦੀ ਹੈ। ਕਦੇ ਇੱਥੇ ਗੋਰਿਆਂ ਨੇ ਖੰਡ ਮਿੱਲਾਂ ਲਾਈਆਂ ਸਨ, ਕਿਉਂਕਿ ਇੱਥੇ ਗੰਨਾ ਵੀ ਬਹੁਤ ਹੁੰਦਾ ਹੈ। ਅੰਬਾਂ ਤੇ ਕੇਲਿਆਂ ਲਈ ਮਸ਼ਹੂਰ ਜਮਾਈਕਾ ਦਰਅਸਲ ਸੈਲਾਨੀਆਂ ਦੀ ਮਨਪਸੰਦ ਜਗ੍ਹਾ ਹੈ। ਇੱਥੋਂ ਦੇ ਲੋਕਾਂ ਦੀ ਉਪਜੀਵਿਕਾ ਵਿੱਚ ਸੈਲਾਨੀਆਂ ਦਾ ਵੱਡਾ ਯੋਗਦਾਨ ਹੈ। ਖਾਸ ਗੱਲ ਇਹ ਹੈ ਕਿ ਸੈਲਾਨੀਆਂ ਨੂੰ ਲੈ ਕੇ ਜਾਣ ਵਾਲੇ ਹਰ ਟੈਕਸੀ ਵਾਲੇ ਦਾ ਸਾਰਾ ਰਿਕਾਰਡ ਪੁਲਿਸ ਵੱਲੋਂ ਰੱਖਿਆ ਜਾਂਦਾ ਹੈ। ਕਿਹੜੇ ਸੈਲਾਨੀਆਂ ਨੂੰ ਲੈ ਕੇ ਜਾ ਰਿਹਾ, ਕਿੱਥੇ ਜਾ ਰਿਹਾ ਤੇ ਡਰਾਈਵਰ ਦਾ ਲਾਇਸੈਂਸ ਨੰਬਰ ਤੇ ਗੱਡੀ ਦਾ ਨੰਬਰ ਆਦਿ ਸਭ ਨੋਟ ਕਰਨਾ ਸੈਲਾਨੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਂਦਾ ਹੈ। ਡਨ ਦਰਿਆ ਸੈਲਾਨੀਆਂ ਲਈ ਵੱਡੀ ਖਿੱਚ ਦਾ ਕਾਰਨ ਹੈ। ਡਨ ਦਰਿਆ ਤੇ ਨਿੱਕੇ ਨਿੱਕੇ ਝਰਨੇ ਹਨ। ਜਦ ਇਹ ਦਰਿਆ ਪਹਾੜੀਆਂ ਤੋਂ ਹੇਠਾਂ ਵੱਲ ਨੂੰ ਵਗਦਾ ਹੈ, ਸੈਲਾਨੀਆਂ ਲਈ ਬਹੁਤ ਹੀ ਰੋਮਾਂਚਕ, ਹਿੰਮਤ ਅਤੇ ਹੌਸਲੇ ਤੇ ਸਿਰੜ ਵਾਲੀ ਚੜ੍ਹਾਈ ਹੈ। ਵਗਦੇ ਦਰਿਆ ਦੇ ਹੇਠਲੇ ਪਾਸੇ ਤੋਂ ਉੱਪਰ ਵੱਲ ਨੂੰ ਨੌ ਸੌ ਸੱਠ ਫੁੱਟ ਦੀ ਚੜ੍ਹਾਈ ਚੜ੍ਹਨੀ, ਪੱਥਰਾਂ ਦੇ ਛੋਟੇ ਵੱਡੇ ਟੁਕੜਿਆਂ ਤੇ ਸੰਤੁਲਨ ਬਣਾ ਕੇ ਉੱਪਰ ਨੂੰ ਚੜ੍ਹਨਾ, ਜਦ ਪਾਣੀ ਦਾ ਵਹਾਅ ਵੀ ਕਾਫੀ ਤੇਜ਼ ਹੋਵੇ, ਕਾਫੀ ਔਖਾ ਤੇ ਸਰੀਰਕ ਮਜ਼ਬੂਤੀ ਨਾਲ ਧਿਆਨ ਨਾਲ ਪੈਰ ਟਿਕਾਉਣਾ, ਆਪਣਾ ਸੰਤੁਲਨ ਕਾਇਮ ਰੱਖ ਕੇ ਉੱਪਰ ਨੂੰ ਜਾਣਾ ਹੁੰਦਾ ਹੈ। ਪੈਰ ਤਿਲਕਣ ਤੇ ਤੁਸੀਂ ਹੇਠਾਂ ਡਿੱਗ ਸਕਦੇ ਹੋ ਤੇ ਪੱਥਰਾਂ ਤੇ ਡਿੱਗ ਕੇ ਸੱਟ ਵੀ ਲੱਗ ਸਕਦੀ ਹੈ। ਕਈ ਵਾਰ ਤਾਂ ਦਸ ਕੁ ਫੁੱਟ ਹੇਠਾਂ ਵੀ ਡਿੱਗ ਸਕਦੇ ਹੋ, ਪਰ ਇਹ ਚੜ੍ਹਾਈ ਬਹੁਤ ਰੋਮਾਂਚਕ ਹੁੰਦੀ ਹੈ ਜਦ ਤੁਸੀਂ ਆਪਣੇ ਪਰਿਵਾਰ ਨਾਲ ਜਾਂਦੇ ਹੋ। ਪਰਿਵਾਰਕ ਮੈਂਬਰਾਂ ਦੀ ਹੱਲਾਸ਼ੇਰੀ ਨਾਲ ਇਸ ਚੜ੍ਹਾਈ ਨੂੰ ਪੂਰਾ ਕਰਨਾ ਤੁਹਾਨੂੰ ਖੁਸ਼ੀ ਦਿੰਦਾ ਹੈ ਤੇ ਸਰੀਰਕ ਸਮਰੱਥਾ ਦਾ ਅਹਿਸਾਸ ਵੀ ਕਰਵਾਉਂਦਾ ਹੈ। ਦੋ ਕੁ ਘੰਟੇ ਇਸ ਕੁਦਰਤੀ ਖੂਬਸੂਰਤੀ ਵਾਲੀ ਜਗ੍ਹਾ ਦਾ ਆਨੰਦ ਮਾਣਨ ਤੋਂ ਬਾਅਦ ਵਾਪਸੀ ਤੇ ਡਰਾਈਵਰ ਨੇ ਇੱਕ ਢਾਬੇ ਨੁਮਾ ਰੈਸਟੋਰੈਂਟ ਤੇ ਕਾਰ ਰੋਕੀ ਤਾਂ ਕਿ ਜਮੈਕਾ ਦੇ ਰਵਾਇਤੀ ਫੂਡ ਯਾਨੀ ਯਾਨੀ ਯਰਕਗ ਚਿਕਨ, ਕਰੀ ਗੋਟ, ਕਰੀ ਚਿਕਨ ਆਦਿ ਦਾ ਲੁਤਫ ਲਿਆ ਜਾਵੇ। ਖਾਸ ਗੱਲ ਹੈ ਕਿ ਇੱਥੇ ਪੰਜਾਬ ਵਾਂਗ ਕਰੀ ਗੋਟ ਨਾਲ ਰੋਟੀ ਵੀ ਮਿਲਦੀ ਹੈ। ਦਰਅਸਲ ਇਹ ਢਾਬੇ ਇਸ ਪਿਕਨਿਕ ਜਗ੍ਹਾ ਨੂੰ ਜਾਣ ਵਾਲੀ ਸੜਕ ਦੇ ਦੋਹੀਂ ਪਾਸੇ ਖੁੱਲ੍ਹੇ ਹੋਏ ਹਨ, ਜਿਵੇਂ ਦਿੱਲੀ ਨੂੰ ਜਾਂਦਿਆਂ ਥਾਂ ਪੁਰ ਥਾਂ ਢਾਬੇ ਖੁੱਲ੍ਹੇ ਰਹਿੰਦੇ ਹਨ। ਸੜਕ ਕਿਨਾਰੇ ਰਹਿਣ ਵਾਲਿਆਂ ਦੀਆਂ ਕਾਰਾਂ ਤੇ ਅੰਬ, ਨਾਰੀਅਲ ਅਤੇ ਰਵਾਇਤੀ ਜਮੈਕਾ ਫਲਾਂ ਦੀਆਂ ਰੇਹੜੀਆਂ ਤੁਹਾਨੂੰ ਸੜਕ ਦੇ ਦੋਹੀਂ ਪਾਸੇ ਦੇਖਣ ਨੂੰ ਮਿਲਦੀਆਂ ਹਨ। ਸੈਲਾਨੀਆਂ ਨੂੰ ਇਹ ਫਲ ਕਾਫੀ ਮਹਿੰਗੇ ਵੇਚੇ ਜਾਂਦੇ ਹਨ। ਸਿੰਗਲ ਸੜਕ ਹੋਣ ਕਾਰਨ ਟ੍ਰੈਫਿਕ ਦਾ ਵਾਪਸ ਆਉਣ ਵੇਲੇ ਹਾਲ ਮਾੜਾ ਸੀ ਅਤੇ ਅਸੀਂ ਮਸਾਂ ਹੀ ਸਮੇਂ ਸਿਰ ਕਰੂਜ਼ ਸ਼ਿਪ ਤੇ ਪਹੁੰਚ ਸਕੇ।
ਜਾਂਦੇ ਸਾਰ ਗਰਮ-ਗਰਮ ਚਾਹ ਦਾ ਕੱਪ ਪੀ ਕੇ ਖੁਦ ਨੂੰ ਤਰੋਤਾਜ਼ਾ ਕੀਤਾ ਤੇ ਜਮੈਕਾ ਦੀਆਂ ਬਹੁਤ ਸਾਰੀਆਂ ਪਿਆਰੀਆਂ ਯਾਦਾਂ ਲੈ ਕੇ ਅਗਲੇ ਸਫ਼ਰ ਤੇ ਤੁਰ ਪਏ। ਧੰਨਵਾਦ।